ਪੰਜਾਬ ਕਾਂਗਰਸ ਕਮੇਟੀ ਕਿਸਾਨ ਵਿੰਗ ਦੇ ਜਨਰਲ ਸੈਕਟਰੀ ਨੇ। ਵੱਖ-ਵੱਖ ਵਿਸ਼ਿਆਂ ਤੇ ਪਾਰਟੀ ਲੈਵਲ ਤੇ ਤੇ ਸਮਾਜਿਕ ਖੇਤਰ ਦੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰਦੇ ਹਾਂ। ਪਟਿਆਲਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਅ, ਅਰਨੌਲੀ ਸਾਹਿਬ, ਤੁਸੀਂ ਤੇ ਤੁਹਾਡੀ ਟੀਮ ਇੱਥੇ ਪਹੁੰਚੀ ਹੈ, ਬ- ਜੀ ਆਇਆਂ ਨੂੰ।
ਸਰ, ਅੱਜ ਕਿਸਾਨੀ ਬਹੁਤ ਮਾੜੇ ਉਹਦੇ 'ਚ ਗੁਜ਼ਰ ਰਹੀ ਹੈ। ਪਿੱਛੇ ਜਿਹੇ ਹੜ੍ਹਾਂ ਦਾ ਵੀ ਆਇਆ।
ਬਿਲਕੁਲ।
ਵੱਖ-ਵੱਖ ਪਾਰਟੀਆਂ ਨੇ, ਸਮਾਜ ਸੇਵੀ ਲੋਕਾਂ ਨੇ, ਐਨ ਜੀ ਓ ਨੇ ਮਦਦ ਕੀਤੀ ਹੈ ਲੋਕਾਂ ਦੀ, ਅੱਜ ਵੀ ਚੱਲ ਰਹੀ ਹੈ।
ਬਿਲਕੁਲ।
ਪੰਜਾਬ ਕਾਂਗਰਸ ਕਮੇਟੀ ਕਿੱਥੇ ਖੜ੍ਹੀ ਹੈ ਕਿਸਾਨੀ ਨੂੰ ਲੈ ਕੇ ਜੀ?
ਦੇਖੋ, ਅ, ਕੱਲੀ ਕਿਸਾਨ ਅ, ਕਿਸਾਨ ਕਾਂਗਰਸ ਕਮੇਟੀ ਹੀ ਨਹੀਂ, ਬਲਕਿ ਸਾਡੀ ਸਮੁੱਚੀ ਕਾਂਗਰਸ ਪਾਰਟੀ, ਜਿੰਨੇ ਵੀ ਵੱਡੇ ਲੀਡਰ ਹੋਣ ਜਾਂ ਛੋਟਾ ਵਰਕਰ ਹੋਵੇ, ਸਾਰਿਆਂ ਨੇ ਆਪਦੀ ਡਿਊਟੀ ਸਮਝਦੇ ਹੋਏ ਜਿੱਥੇ ਜਿੱਥੇ ਵੀ ਪਿਛਲੇ ਦਿਨਾਂ 'ਚ ਹੜ੍ਹ ਆਏ, ਸਾਡੇ ਕਿਸਾਨ ਪ੍ਰਭਾਵਿਤ ਹੋਏ, ਉੱਥੇ ਹਰ ਥਾਂ ਤੇ ਪਹੁੰਚ ਕੇ ਜਿੱਥੇ ਕੋਈ ਡੰਗਾ ਟੁੱਟਣ ਦਾ, ਚਾਹੇ ਉਹ ਫੱਸੀ ਦਾ ਬੰਨ੍ਹ ਸੀ, ਚਾਹੇ ਦੌਦਪੁਰ ਦਾ ਸੀ, ਚਾਹੇ ਉਹ ਤਰਨ ਤਾਰਨ ਦਾ ਇਲਾਕਾ ਸੀ ਤੇ ਚਾਹੇ ਫਿਰੋਜ਼ਪੁਰ ਦਾ ਇਲਾਕਾ ਸੀ, ਸਾਡੇ ਲੀਡਰ ਸਾਹਿਬਾਨ ਉੱਥੇ ਪਹੁੰਚੇ। ਸਾਰਿਆਂ ਨੇ ਆਪਦੀ ਭੂਮਿਕਾ ਬਾਖੂਬੀ ਨਿਭਾਈ, ਲੋਕਾਂ ਦਾ ਤਨ ਮਨ ਤੇ ਧਨ ਦੇ ਨਾਲ ਸਾਥ ਦਿੱਤਾ ਔਰ ਇੱਕ ਮੋਰਲ ਸਪੋਰਟ ਵੀ ਦਿੱਤੀ ਕਿ ਜਿਸ ਦੇ ਚੱਲਦੇ ਕਿ ਕਦੇ ਵੀ ਸਾਡਾ ਪੰਜਾਬ ਦਾ ਕਿਸਾਨ ਹੈ ਜਿਹੜਾ ਆਪਦੇ ਆਪ ਨੂੰ ਇਕੱਲਾ ਨਾ ਸਮਝੇ। ਸਾਡੀ ਸਮੁੱਚੀ ਟੀਮ, ਸਾਡੀ ਅ, ਪੂਰੀ ਕਾਂਗਰਸ ਪਾਰਟੀ ਸਾਡੇ ਕਿਸਾਨਾਂ ਦੇ ਨਾਲ ਖੜ੍ਹੀ।
ਸਰ, ਅੱਜ ਕੌ- ਆਪਣਾ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆਪੋਜੀਸ਼ਨ ਮੇਨ ਕਾਂਗਰਸ ਪਾਰਟੀ ਹੈ, ਪਰ ਕਿਤੇ ਨਾ ਕਿਤੇ
ਹਾਂਜੀ। ਹਾਂਜੀ
ਵੱਖ-ਵੱਖ ਮੁੱਦਿਆਂ ਤੇ ਵਿਰੋਧੀ ਧਿਰ ਦੇ ਤੌਰ ਤੇ ਕਾਫੀ ਕਮਜ਼ੋਰ ਮੰਨਿਆ ਜਾ ਰਿਹਾ ਪਾਰਟੀ ਨੂੰ।
ਹਾਂਜੀ।
ਜਾਂ ਤਾਂ ਇਹਨਾਂ ਨੂੰ ਇਹ ਕਹਿ ਸਕਦੇ ਵੀ ਵੱਖ-ਵੱਖ ਧੜਿਆਂ 'ਚ ਵੰਡੀ ਹੋਈ ਆ ਜਾਂ ਕੁਛ, ਪਰ ਕਈ ਮੁੱਦੇ ਸਮਾਜਿਕ ਇੱਦਾਂ ਦੇ ਆ ਵੀ ਜਿਹੜੇ ਨਹੀਂ ਉਭਾਰੇ ਜਾ ਰਹੇ।
ਅ, ਦੇਖੋ, ਕਈ ਵਾਰ ਕੀ ਹੁੰਦਾ ਹੈ ਵੀ ਕੋਈ ਹੋ- ਜ਼ਿਆਦਾ ਵੱਡੇ ਮੁੱਦੇ ਮੁੱਦਾ ਉੱਭਰਨ ਕਰਕੇ ਦੂਜਾ ਮੁੱਦਾ ਉਨਾ ਹਾਈਲਾਈਟ ਨਹੀਂ ਹੁੰਦਾ, ਹਾਈਲਾਈਟ ਹੋਣ ਤੋਂ ਰਹਿਣ ਰਹਿ ਜਾਂਦਾ। ਬਟ ਐਸਾ ਕੁਛ ਨਹੀਂ। ਦੇਖੋ, ਸਾਡੇ ਪਾਰਟੀ ਦੇ ਵਿੱਚ ਬੜਾ ਡੈਮੋਕ੍ਰੈਟਿਕ ਸਿਸਟਮ ਹੈ। ਹਰ ਬੰਦੇ ਨੂੰ ਆਪਦਾ ਪੱਖ ਰੱਖਣ ਦੀ, ਆਪਦੀ ਗੱਲ ਕਰਨ ਦੀ ਆਜ਼ਾਦੀ ਹੈ। ਬੇਸ਼ੱਕ ਅ, ਚਾਹੇ ਉਹਨਾਂ ਨੂੰ ਪਲਾ ਪੈ- ਪਾਰਟੀ ਪਲੇਟਫਾਰਮ ਦੇ ਉੱਤੇ ਆਪਦੀ ਗੱਲ ਪਹਿਲਾਂ ਕਰਨੀ ਚਾਹੀਦੀ ਹੈ, ਬਾਹਰ ਨਹੀਂ ਆਉਣ ਦੇਣੀ ਚਾਹੀਦੀ। ਬਟ ਜਿੱਥੇ ਦੇਖੋ, ਤੁਸੀਂ ਇਹ ਦੇਖੋ, ਕਾਂਗਰਸ ਇੱਕ ਇੱਦਾਂ ਦਾ ਸਮੁੰਦਰ ਹੈ ਜਿੱਥੇ ਅ, ਕਿਸੇ ਝਾੜੂ ਵਰਗੀ ਪਾਰਟੀ ਕੋਲ ਕੋਈ ਇੱਕ ਫੇਸ ਹੋਊਗਾ ਪੰਜਾਬ ਲੈਵਲ ਤੇ। ਹੋਰ ਕਿਸੇ ਪਾਰਟੀ ਦੀ ਗੱਲ ਕਰੀਏ, ਅੱਜ ਬੀਜੇਪੀ ਕੋਲ ਪੰਜਾਬ 'ਚ ਫੇਸ ਹੀ ਨਹੀਂ ਹੈ। ਤਾਂ ਕਾਂਗਰਸ ਇੱਕ ਇੱਦਾਂ ਦੀ ਪਾਰਟੀ ਹੈ ਜਿਹਦੇ 'ਚ ਬਹੁਤ ਵੱਡੇ ਵੱਡੇ, ਇੱਕ ਨਹੀਂ, ਤੁਹਾਨੂੰ ਦਸ ਚੰਗੇ ਫੇਸ, ਚੰਗੇ ਚਿਹਰੇ, ਵੱਡੇ ਲੀਡਰ ਮਿਲ ਜਾਣਗੇ। ਤਾਂ ਜਿੱਥੇ ਇੰਨੀ ਚੰਗੀ ਕੁਆਲਿਟੀ ਆਫ ਲੀਡਰਸ ਹੋਊਗੀ, ਉੱਥੇ ਥੋੜ੍ਹੇ ਬਹੁਤ ਕਿਤੇ ਨਾ ਕਿਤੇ ਭੇਦਭਾਵ ਵੀ ਆ ਜਾਂਦੇ ਨੇ। ਬਾਕੀ ਇੱਦਾਂ ਕੁਛ ਨਹੀਂ ਹੈ ਵੀ ਸਾਰੇ ਆਜ਼ਾਦ ਨੇ ਆਪਦੀ ਗੱਲ ਕਰਨ ਲਈ ਤੇ ਸਾਰੇ ਲੋੜ ਪੈਣ ਤੇ ਇਕਜੁੱਟ ਵੀ ਨੇ।
ਸਰ, ਜਿੱਦਾਂ ਆਪਾਂ ਹਲਕਾ ਖਰੜ ਦੀ ਗੱਲ ਕਰੀਏ, ਉੱਥੇ ਖਸਤਾ ਹਾਲਤ ਸੜਕਾਂ ਨੂੰ ਲੈ ਕੇ ਅਤੇ ਹੋਰ ਬਹੁਤ ਸਮੱਸਿਆਵਾਂ ਨੂੰ ਲੈ ਕੇ ਨਾ ਅਕਸਰ ਧਰਨੇ ਵੀ ਲੱਗਦੇ ਰਹਿੰਦੇ ਨੇ।
ਹਾਂਜੀ। ਹਾਂਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਧਰਨੇ ਲਗਾਏ ਗਏ ਆ, ਕਾਂਗਰਸ ਵੱਲੋਂ ਵੀ ਲਗਾਏ ਗਏ ਆ।
ਬਿਲਕੁਲ ਜੀ। ਬਿਲਕੁਲ ਜੀ।
ਕੋਈ ਉਹਦਾ ਕੁਛ ਕੋਈ ਬਣਿਆ ਕੋਈ? ਤੁਸੀਂ ਆਪਣੇ ਲੈਵਲ 'ਤੇ ਵੀ ਕੁਛ ਸ਼ਾਇਦ ਸੁਣਿਆ ਵੀ ਸੜਕਾਂ ਦੀ ਮੁਰੰਮਤ ਕਰਵਾਈ ਹੈ ਜੀ?
ਦੇਖੋ, ਮੈਂ ਮੈਂ ਇਹੀ ਗੱਲ ਕਹਿਣ ਲੱਗਿਆ ਸੀ, ਤੁਸੀਂ ਆਪ ਹੀ ਕਰ ਲਈ। ਕੱਲਾ ਧਰਨਾ ਲਾ ਕੇ ਵੀ ਕੁਛ ਨਹੀਂ ਬਣਨਾ। ਠੀਕ ਹੈ, ਧਰਨਾ ਲਾਉਣਾ ਚਾਹੀਦਾ, ਪ੍ਰੋਟੈਸਟ ਇੱਕ ਲੋਕਾਂ ਦੀ ਆਵਾਜ਼ ਹੈ ਪ੍ਰਸ਼ਾਸਨ ਤੱਕ, ਸਰਕਾਰ ਤੱਕ, ਸੁੱਤੀ ਸਰਕਾਰ ਨੂੰ ਜਗਾਉਣ ਲਈ ਬਹੁਤ ਇੰਪੋਰਟੈਂਟ ਹੈ। ਪਰ ਨਾਲ ਦੀ ਨਾਲ ਇਹ ਵੀ ਲੋੜ ਹੈ ਵੀ ਜੇ ਅਸੀਂ ਆਪਦੀ ਪੋਕਿਟਸ ਦੇ ਵਿੱਚੋਂ ਜਾਂ ਆਪਦਾ ਇੱਕ ਫਰੈਂਡ ਸਰਕਲ ਇਕੱਠੇ ਹੋ ਕੇ ਜੇ ਅਸੀਂ ਕੁਛ ਲੋਕਾਂ ਲਈ ਕਰ ਸਕੀਏ, ਸਾਨੂੰ ਉਹ ਵੀ ਕਰਨਾ ਚਾਹੀਦਾ। ਇਕੱਲੀ ਸਿਆਸਤ ਦੇ ਪੱਤੇ ਨਹੀਂ ਖੇਲਣੇ ਚਾਹੀਦੇ। ਤਾਂ ਇਸੇ ਗੱਲ ਨੂੰ ਅਹਿਮੀਅਤ ਦਿੰਦੇ ਹੋਏ ਅਸੀਂ ਵੀ ਪਿਛਲੇ ਦਿਨੀ ਮਤਲਬ ਸੜਕ ਜਿਹੜੀ ਬੜੌਦੀ ਤੋਂ ਲੈ ਕੇ ਅਕਾਲਗੜ੍ਹ, ਮੁੰਦੋ ਮੁੰਦੋ ਤੋਂ ਅਕਾਲਗੜ੍ਹ ਤੱਕ ਜਾਂਦੀ ਹੈ, ਉਹ ਬਣਵਾਈ ਹੈ, ਆਪਦੇ ਪਰਸਨਲ ਉਹਦੇ ਤੋਂ ਬਣਵਾਈ ਹੈ। ਔਰ ਇੱਕ ਹੋਰ ਮੈਂ ਦੱਸਣਾ ਚਾਹੁੰਦਾ, ਕਈ ਸਾਡੇ ਕਿਉਂਕਿ ਹੋਰ ਵੀ ਹਲਕੇ 'ਚ ਕਈ ਬੰਦਿਆਂ ਨੇ ਬੜੀ ਸਪੀਡ ਨਾਲ ਕੰਮ ਚਲਾਇਆ, ਬਟ ਦੇਖਣ ਨੂੰ ਕੀ ਮਿਲਿਆ ਗਿਆ ਵੀ ਬੈੱਡ ਮਿਕਸ ਸਿੰਪਲ ਪਾ ਕੇ ਤੇ ਗ੍ਰੇਡਰ ਚਲਾਤਾ, ਖੱਡੇ ਭਰਤੇ ਟੈਂਪਰੇਰੀ ਤੌਰ ਤੇ, ਪਰ ਜਦੋਂ ਉੱਥੋਂ ਹੈਵੀ ਮਸ਼ੀਨਰੀ ਨਿਕਲਣੀ ਹੈ ਉਹਨਾਂ ਨੇ ਫੇਰ ਪੱਟੇ ਜਾਣਾ, ਔਰ ਉਹ ਤੋਂ ਬਾਅਦ ਟੂ ਵੀਲਰ ਵਾਹਨ ਜਿਹੜੇ ਨੇ ਉਹ ਸਲਿੱਪ ਹੋਣਗੇ, ਹੋਰ ਵੀ ਉਹ ਜ਼ਿਆਦਾ ਘਾਤਕ ਬਣ ਜਾਊਗਾ। ਟੋਏ ਖੱਡੇ ਨਾਲੋਂ ਵੀ ਜਿਹੜੇ ਪੱਥਰ ਨੇ ਉਹ ਵੱਧ ਐਕਸੀਡੈਂਟ ਦਾ ਰੂਪ ਦੇਣਗੇ। ਪਰ ਅਸੀਂ ਜਿਹੜਾ ਕੰਮ ਕੀਤਾ, ਅਸੀਂ ਪ੍ਰੋਪਰ ਬੈੱਡ ਮਿਕਸ ਪਾ ਕੇ ਉਹਦੇ ਉੱਤੇ ਇੱਕ ਆਪਾਂ ਕਹਿੰਦੇ ਹਾਂ ਸਟੋਨ ਡਸਟ, ਸਟੋਨ ਡਸਟ ਪਾਈ ਹੈ। ਫਿਰ ਉਹਨੂੰ ਉਹ ਦੇਖੋ ਰੱਬ ਨੇ ਕਿੰਨਾ ਸਾਥ ਦਿੱਤਾ, ਜਦੋਂ ਅਸੀਂ ਸਟੋਨ ਡਸਟ ਪਾ ਕੇ ਹਟੇ, ਉਹਦੇ ਉੱਤੇ ਵਾਟਰ ਬੈੱਡ ਬਣਾਉਣਾ ਪੈਂਦਾ, ਪਾਣੀ ਲਾਉਣਾ ਪੈਂਦਾ, ਉਹ ਪਰਮਾਤਮਾ ਨੇ ਮੀਂਹ ਦੇ ਰੂਪ 'ਚ ਪਾਤਾ। ਫਿਰ ਅਸੀਂ ਰੋਡ ਰੋਲਰ ਚਲਾਇਆ। ਕਹਿਣ ਤੋਂ ਭਾਵ ਕੀ ਹੈ ਵੀ ਜੇ ਅਸੀਂ ਉਹ ਕੱਚੀ ਸੜਕ ਵੀ ਬਣਾਈ ਆ ਤਾਂ ਉਹ ਦੋ ਸਾਲ ਘੱਟੋ ਘੱਟ ਕਿਤੇ ਨਹੀਂ ਜਾਂਦੀ। ਤਾਂ ਮੈਂ ਬਾਕੀ ਸਾਰੇ ਲੀਡਰਾਂ ਨੂੰ, ਬਾਕੀ ਪਾਰਟੀਆਂ ਨੂੰ ਔਰ ਮੇਨ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਪੌਣੇ ਚਾਰ ਸਾਲ ਦਾ ਸਮਾਂ ਲੰਘ ਚੁੱਕਿਆ, ਸਵਾ ਸਾਲ ਰਹਿ ਗਿਆ। ਹੁਣ ਵੀ ਜਾਂਦੇ ਜਾਂਦੇ ਜੇ ਕੁਛ ਲੋਕਾਂ ਤੋਂ ਤੁਸੀਂ ਅਗਲੀ ਇਲੈਕਸ਼ਨ 'ਚ ਜੇ ਤੁਸੀਂ ਬਸ ਇੰਨਾ ਵੀ ਚਾਹੁੰਦੇ ਹੋ ਵੀ ਅਸੀਂ ਲੋਕਾਂ ਦੇ ਵਿੱਚ ਆਪਦੀ ਗੱਲ ਰੱਖਣ ਲਈ ਜਾ ਸਕੀਏ, ਤਾਂ ਹੁਣ ਰਾਈਟ ਟਾਈਮ ਹੈ, ਉੱਠ ਖੜੋ, ਲੋਕਾਂ ਦੀਆਂ ਮੁੱਦਿਆਂ 'ਤੇ ਪਹਿਰਾ ਦਿਓ, ਨਹੀਂ ਤਾਂ ਇਹ ਹਾਲ ਇਹ ਨੌਬਤ ਬਣ ਜੂਗੀ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਲੋਕ ਪਿੰਡਾਂ 'ਚ ਵੜਨ ਨਹੀਂ ਦੇਣਗੇ।
ਸਰ, ਜਿੱਦਾਂ ਸਾਰਾ ਪੰਜਾਬ, ਮੈਂ ਪਹਿਲਾਂ ਵੀ ਦੱਸ ਕੇ ਹਟੇ ਹਾਂ ਵੀ ਆਪੋਜੀਸ਼ਨ ਕਾਂਗਰਸ ਪਾਰਟੀ ਹੈ, ਹੁਣ ਵੀ ਪੂਰਾ ਪੰਜਾਬ ਦੇਖ ਰਿਹਾ ਵੀ ਆਉਣ ਵਾਲੀ ਸਰਕਾਰ ਸ਼ਾਇਦ ਕਾਂਗਰਸ ਪਾਰਟੀ ਦੀ ਹੋਵੇ।
ਹਾਂਜੀ।
ਜੇਕਰ ਸਿਰਫ ਹਲਕਾ ਖਰੜ ਦੀ ਗੱਲ ਕਰੀਏ ਤਾਂ ਘੱਟੋ ਘੱਟ ਦੋ ਤਿੰਨ ਇੱਦਾਂ ਦੇ ਵੱਡੇ ਚਿਹਰੇ ਨੇ ਜਿਹੜੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਲਈ ਸਰਗਰਮ ਨੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਉਹਦੇ ਵਿੱਚੋਂ ਆਪਾਂ ਗੱਲ ਕਰੀਏ, ਤੁਹਾਡਾ ਨਾਮ ਵੀ ਆਉਂਦਾ, ਕੋਈ ਪਟਿਆਲਾ ਪਰਿਵਾਰ ਨੂੰ ਕੋਈ ਵੀ ਇਗਨੋਰ ਨਹੀਂ ਕਰ ਸਕਦਾ ਕਿ ਰਾਜਵੀਰ ਜੀ, ਉਹਨਾਂ ਨੇ ਕਾਫੀ ਕੰਮ ਕੀਤਾ।
ਬਿਲਕੁਲ ਜੀ।
ਪਾਰਟੀ ਲੈਵਲ 'ਤੇ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਗਿਆ ਜਾਂ ਸਮਾਜ ਸੇਵਾ ਨੂੰ ਇਹ ਪ੍ਰਮੁੱਖਤਾ ਦਿੰਦੇ ਆ ਜੀ?
ਹਾਂਜੀ। ਦੇਖੋ, ਮੈਂ ਤਾਂ ਜੀ ਆਪਦੇ, ਮੈਨੂੰ ਯਾਦ ਆ ਮਾਮਾ ਜੀ ਦੀ ਨਾਲ ਅਸੀਂ ਬਹੁਤ ਲੰਬਾ ਸਮਾਂ ਮੈਂ ਮਾਮਾ ਜੀ ਦੇ ਨਾਲ ਇਸ ਹਲਕੇ ਦੀ ਸੇਵਾ ਕੀਤੀ ਹੈ।
ਮੈਨੂੰ ਉਹਨਾਂ ਦੇ ਜਿੰਨੇ ਵੀ ਐਕਟੀਵਿਟੀ ਸੀ ਨਾ, ਕਦੇ ਉਹਦੇ ਚੋਂ ਪੋਲੀਟੀਕਲ ਫਾਇਦਾ ਐਸਪੈਕਟ ਨਹੀਂ ਨਜ਼ਰ ਆਇਆ। ਮੈਨੂੰ ਹਮੇਸ਼ਾ ਇਹੀ ਸਿੱਖ ਮਿਲੀ ਹੈ ਵੀ ਸੋਸ਼ਲ ਆਪਣੀ ਜਿਹੜੀ ਸੋਸ਼ਲੀ ਆਪਣੀ ਸੋਚ ਚੰਗੀ ਹੋਵੇ, ਲੋਕਾਂ ਦੇ ਨਾਲ ਖੜ੍ਹਨ ਵਾਲੀ ਹੋਵੇ, ਉਸੇ 'ਤੇ ਪਹਿਰਾ ਦਿੰਦੇ ਹੋਏ ਚਾਹੇ ਕੋਈ ਸਪੋਰਟਸ ਦੇ ਈਵੈਂਟਸ ਹੋਣ ਹਲਕੇ ਦੇ ਵਿੱਚ, ਚਾਹੇ ਕੋਈ ਜਿੱਦਾਂ ਸੜਕਾਂ ਦਾ ਆਪਾਂ ਗੱਲ ਕੀਤੀ ਹੈ। ਹੁਣ ਅਸੀਂ ਇੱਕ ਫੋਕਸ ਕਰ ਰਹੇ ਹਾਂ ਵੀ ਜੇ ਕੋਈ ਗਰੀਬ ਇਕੱਲੀ, ਕਈ ਵਾਰ ਲੇਡੀਜ਼ ਬੜੇ ਕੋਈ ਮਤਲਬ ਇਹੋ ਜਿਹੀ ਫੈਮਿਲੀ ਹੁੰਦੀ ਹੈ ਜਿਹੜੀ ਘਰ ਬਣਾਉਣਾ ਅਫੋਰਡ ਨਹੀਂ ਕਰ ਸਕਦੀ ਅਤੇ ਸਿਰ 'ਤੇ ਛੱਤ ਨਹੀਂ ਹੁੰਦੀ, ਉਹ ਵੀ ਅਸੀਂ ਪਿਛਲੇ ਦਿਨੀਂ ਆਪਦੇ ਕੋਲੋਂ ਜਿੰਨਾ ਕੁ ਅਸੀਂ ਭੇਟਾ ਦੇ ਸਕਦੇ ਹਾਂ ਸਟਾਰਟ ਕੀਤਾ। ਇਸੇ ਤਰ੍ਹਾਂ ਪਿਛਲੇ ਦਿਨੀਂ ਹਜ਼ਾਰ ਪਾਠੀ ਸਿੰਘਾਂ ਦਾ ਸਨਮਾਨ ਕੀਤਾ, ਕਿਉਂਕਿ ਸਾਡਾ ਧਰਮ ਹੈ ਜਿਹੜਾ, ਜਿਹੜੇ ਲੋਕਾਂ ਨੇ ਆਪਦਾ ਸਾਡੇ ਧਰਮ ਨੂੰ ਫਲਰਿਸ਼ ਕਰਨਾ, ਉਹਦੇ ਬਾਰੇ ਲੋਕਾਂ ਨੂੰ ਦੱਸਣਾ, ਜੇ ਅਸੀਂ ਉਹ ਖਜ਼ਾਨਾ ਵੰਡਣ ਵਾਲੇ ਲੋਕਾਂ ਨੂੰ ਨਹੀਂ ਸਾਂਭਾਂਗੇ, ਉਹਨਾਂ ਨੂੰ ਬਣਦਾ ਮਾਨ ਸਨਮਾਨ ਨਹੀਂ ਦੇਵਾਂਗੇ, ਤਾਂ ਸ਼ਾਇਦ ਲੋਕ ਲੱਚਰ ਗਾਇਕੀ ਵੱਲ ਜ਼ਿਆਦਾ ਜਾਂਦੇ ਰਹਿਣ, ਇਸ ਪਾਸੇ ਨੂੰ ਕੋਈ ਵੀ ਨਾ ਆਵੇ। ਤਾਂ ਇਸ ਕਰਕੇ ਸਾਡਾ ਤਾਂ ਪੋਲੀਟੀਕਲੀ ਤੋਂ ਪਹਿਲਾਂ ਸਾਡਾ ਸੋਸ਼ਲ ਮੋਟੋ ਹੈ। ਅੱਜ ਵੀ ਜੇ ਸਮੂਹ ਹਲਕਾ ਖਰੜ ਦੇ ਵਾਸੀ ਸਾਨੂੰ ਪਿਆਰ ਕਰਦੇ ਨੇ, ਕਮਲਜੀਤ ਜੀ, ਮੈਂ ਦੱਸਣਾ ਚਾਹੁੰਦਾ, ਸੰਨ ਦੋ ਹਜ਼ਾਰ ਤੋਂ ਬਾਅਦ ਸਾਡੇ ਕੋਲ ਕੋਈ ਪੋਲੀਟੀਕਲ ਪਾਵਰ ਨਹੀਂ ਰਹੀ ਪਰਿਵਾਰ ਕੋਲ, ਅਤੇ ਅੱਜ ਦੋ ਹਜ਼ਾਰ ਪੱਚੀ ਖਤਮ ਹੋਣ 'ਤੇ ਆ ਗਿਆ, ਤੇਈ ਸਾਲ ਹੋ ਜਾਣੇ ਆ, ਅਤੇ ਜਿੱਦਣ ਇਲੈਕਸ਼ਨ ਈਅਰ ਆਉਣਾ ਸਤਾਈ ਦੇ ਵਿੱਚ ਪੱਚੀ ਸਾਲ ਹੋ ਜਾਣਗੇ। ਬਿਨਾਂ ਪਾਵਰ ਤੋਂ ਇੰਨੇ ਲੰਬੇ ਸਮੇਂ ਤੱਕ ਜੇ ਅੱਜ ਵੀ ਲੋਕ ਪਰਿਵਾਰ ਨਾਲ ਜਾਂ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਇਸ ਕਰਕੇ ਜੁੜੇ ਨੇ ਕਿਉਂਕਿ ਸਾਡੀਆਂ ਦਿਲਾਂ ਦੀਆਂ ਸਾਂਝਾਂ ਨੇ। ਸਾਡਾ ਕੋਈ ਇੱਕ ਵੈਸੇ ਜਿਵੇਂ ਲੀਡਰ ਦਾ ਆਪਦੇ ਵਰਕਰ ਨਾਲ ਜੁੜਾਵ ਹੁੰਦਾ, ਉਹ ਜੁੜਾਵ ਨਹੀਂ ਹੈ, ਸਾਡੀ ਇੱਕ ਪਰਿਵਾਰਕ ਸਾਂਝ ਹੈ। ਤਾਂ ਵੈਸੇ ਵੀ ਜਿਵੇਂ ਤੁਸੀਂ ਕਿਹਾ ਖਰੜ ਦੇ ਵਿੱਚ, ਠੀਕ ਹੈ, ਹੋਰ ਦਾਅਵੇਦਾਰ ਹੋਣਗੇ, ਮੈਂ ਨਹੀਂ ਕਹਿੰਦਾ, ਹਾਲੇ ਮੈਨੂੰ ਇਹ ਵੀ ਨਹੀਂ ਪਤਾ ਮੈਂ ਇਲੈਕਸ਼ਨ ਲੜਨਾ ਨਹੀਂ ਲੜਨਾ। ਜੋ ਮੇਰੀ ਪਾਰਟੀ, ਜੋ ਮੇਰਾ ਹਾਈ ਕਮਾਂਡ ਮੈਨੂੰ ਹੁਕਮ ਕਰੂਗੀ, ਮੈਂ ਉਹਦੀ ਪਾਲਣਾ ਕਰੂੰਗਾ। ਪਰ ਇਸ ਦੇ ਨਾਲ ਇਹ ਜ਼ਰੂਰ ਹੈ ਵੀ ਇੱਥੇ ਜਿੱਤੇਗਾ ਉਹੀ ਬੰਦਾ ਜਿਹੜਾ ਆਪਦੀ ਪਰਸਨਲ ਦਸ ਵੀਹ ਹਜ਼ਾਰ ਪੰਦਰਾਂ ਹਜ਼ਾਰ ਵੋਟ ਘਰੋਂ ਲੈ ਕੇ ਚੱਲੇਗਾ, ਕਿਉਂਕਿ ਅਦਰਵਾਈਜ਼ ਜਿਹੜਾ ਇਹ ਹਲਕਾ ਹੈ, ਇਹ ਦੇਖੋ ਲਗਭਗ ਦੋ ਟਰਮਾਂ ਤੋਂ ਵੱਧ ਦਾ ਸਮਾਂ ਹੋ ਗਿਆ ਵੀ ਇੱਥੇ ਝਾੜੂ ਦਾ ਐਮ ਐਲ ਏ ਜਿੱਤਦਾ ਆਉਂਦਾ, ਅਤੇ ਜਦ ਕਿ ਇਹਨੂੰ ਕਾਂਗਰਸੀ ਹਲਕਾ ਮੰਨਿਆ ਜਾਂਦਾ ਸੀ। ਤਾਂ ਇਸ ਕਰਕੇ ਸਾਡੇ ਹਾਈ ਕਮਾਂਡ ਨੂੰ ਲੋੜ ਹੈ ਧਿਆਨ ਦੇਣ ਦੀ, ਕਿਉਂਕਿ ਸਰਵੇ ਕਰਾਉਣ, ਕਿਵੇਂ ਵੀ ਉਹ ਇਸ ਰਿਜ਼ਲਟ 'ਤੇ ਆਉਣ ਵੀ ਲੋਕਾਂ ਦੇ ਵਿੱਚ ਲੋਕ ਕਿਹਨੂੰ ਚਾਹੁੰਦੇ ਨੇ ਅਤੇ ਕਿਹਦਾ ਵੋਟ ਬੈਂਕ ਸਭ ਤੋਂ ਜ਼ਿਆਦਾ ਹੈ, ਕਿਉਂਕਿ personal vote bank plus Congress party ਦਾ ਵੋਟ ਬੈਂਕ, ਜਦੋਂ ਇਹਨਾਂ ਦੋਨਾਂ ਨੂੰ ਜੋੜਾਂਗੇ ਤਾਂ ਉਹ ਬੰਦੇ ਨੇ ਜਿੱਤਣਾ। ਇਕੱਲਾ ਪਾਰਟੀ ਦੇ ਵੋਟ ਬੈਂਕ ਨਾਲ ਜਿੱਤਿਆ ਨਹੀਂ ਸਕਦਾ ਜਾ ਸਕਦਾ, ਇਕੱਲੇ ਪਰਸਨਲ ਵੋਟ ਬੈਂਕ ਨਾਲ ਜਿੱਤਿਆ ਨਹੀਂ ਜਾ ਸਕਦਾ। ਤਾਂ ਇਹ ਮੈਨੂੰ ਮੇਰੀ ਪਾਰਟੀ 'ਤੇ ਪੂਰਾ ਉਮੀਦ ਹੈ। ਸਾਡਾ ਟੀਚਾ, ਸਾਡੀ ਸਾਰੀ ਮਿਹਨਤ ਇਸ ਗੱਲ 'ਤੇ ਲੱਗੀ ਹੈ ਵੀ ਅਸੀਂ ਸਤਾਈ ਦੇ ਵਿੱਚ ਇਹ ਜਿਹੜੀ ਸੀਟ ਹੈ ਖਰੜ ਦੀ, ਇਹ ਹਲ ਕਾਂਗਰਸ ਪਾਰਟੀ ਦੀ ਝੋਲੀ ਜਿੱਤ ਕੇ ਪਾਉਣੀ ਹੈ।
ਸਰ, ਇਹ ਸਨ ਗੁਰਪ੍ਰਤਾਪ ਸਿੰਘ ਜੀ ਪਡਿਆਲਾ।
ਅ, ਪੰਜਾਬ ਕਾਂਗਰਸ ਦੇ ਜਨਰਲ ਸੈਕਟਰੀ ਨੇ ਕਿਸਾਨ ਵਿੰਗ ਦੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਬਾਕੀ ਵੱਖ-ਵੱਖ ਵਿਸ਼ਿਆਂ ਤੇ ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਟਿਕਟ ਭਾਵੇਂ ਕਿਸੇ ਨੂੰ ਮਿਲੇ, ਸਾਡੀ ਇਹੀ ਇੱਛਾ ਹੈ ਵੀ ਖਰੜ ਹਲਕੇ ਤੋਂ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇ। ਮੋਰਿੰਡਾ ਤੋਂ ਕਮਲਜੀਤ ਅਰੋੜਾ।